ਤੁਸੀਂ ਸੁਣ ਰਹੇ ਹੋ ਸੁਖਵਿੰਦਰ ਪੱਪੀ ਦਾ ਨਾਵਲ ਧਰਤ ਵਿਹੂਣੇ, ਕਾਂਡ ਤੀਸਰਾ। ਮਾਸਟਰ ਅਜੈਬ ਦਾ ਮਨ ਅੱਜ ਸਵੇਰੇ-ਸਵੇਰੇ ਹੀ ਉਖੜਿਆ ਹੋਇਆ ਸੀ। ਜਿਉਂ ਹੀ ਉਸਦੇ ਵਿਹੜੇ 'ਚ ਪਏ ਦੀ ਅੱਖ ਖੁੱਲ੍ਹੀ, ਉਸ ਨੂੰ ਬਸਾਰ ਵਰਗੀ ਪੀਲੀ ਜਿਹੀ ਸਵੇਰ ਵਿਹੁ ਵਰਗੀ ਲੱਗੀ। ਸੂਰਜ ਦੀਆਂ ਮੱਧਮ ਜਿਹੀਆਂ ਕਿਰਨਾਂ ਵੀ ਉਸ ਨੂੰ ਮਿਰਚਾਂ ਵਾਂਗ ਜਲਦੀਆਂ ਲੱਗੀਆਂ। ਤਕੜਾ ਹੁਮਸ ਹੋਣ ਦੇ ਬਾਵਜੂਦ ਉਸਨੇ ਚਾਦਰ ਖਿੱਚ ਕੇ ਮੂੰਹ ਸਿਰ ਚੰਗੀ ਤਰ੍ਹਾਂ ਲਪੇਟ ਲਿਆ। ਸਕੂਲ ਜਾਣ ਤੋਂ ਡਰਦੇ ਗਲੀ ਦੇ ਰੋਂਦੇ ਨਿਆਣੇ ਉਸ ਨੂੰ ਪਰਮਾਤਮਾ ਦੇ ਭੇਜੇ ਨਿੱਕੇ-ਨਿੱਕੇ ਜੰਮ ਲੱਗੇ, ਜੋ ਉਸ ਦੀ ਰੂਹ ਤੇ ਦੇਹ ਨੂੰ ਕਿਸੇ ਚੂਹੇ ਵਾਂਗ ਕੁਤਰ-ਕੁਤਰ ਕੇ ਖਾ ਰਹੇ ਸੀ। ਇਹ ਔਰਤ ਕੌਣ ਸੀ ਜੋ ਉਸ ਦੇ ਪਿੱਛੇ ਲਾ ਦਿੱਤੀ ਗਈ ਸੀ? ਘਰ ਅੰਦਰ ਫਿਰਦੀ ਬਲਜੀਤ ਉਸ ਨੂੰ ਕਪਲਾ ਗਊ ਵਾਂਗ ਲੱਗੀ, ਜਿਹਦਾ ਸੰਗਲ ਘਰਦਿਆਂ ਨੇ ਉਸ ਨੂੰ ਫੜਾ ਦਿੱਤਾ ਸੀ ਤੇ ਉਸਨੇ ਵੀ ਬਿਨਾਂ ਕਿਸੇ ਹੀਲ ਹੁੱਜਤ ਦੇ ਫੜ ਲਿਆ ਸੀ। ਜਿਵੇਂ ਕੁਦਰਤ ਕਦੇ-ਕਦੇ ਕਿਸੇ ਫਲ ਅੰਦਰ ਗਿਟਕਾਂ ਪਾਉਣੀਆਂ ਭੁੱਲ ਜਾਂਦੀ ਹੈ ਜਾਂ ਕਿਸੇ ਨਿਆਣੇ ਦੇ ਹੱਥ ਦੀ ਉਂਗਲ ਘੱਟ ਲਾ ਦਿੰਦੀ ਹੈ, ਇਉਂ ਹੀ ਰੱਬ ਇਸ ਔਰਤ ਅੰਦਰ ਅਗਨ ਪਾਉਣੀ ਭੁੱਲ ਗਿਆ ਸੀ। ਇਹ ਬਿਨਾਂ ਅੱਗ ਦੇ ਫਿਰਦਾ ਤੁਰਦਾ ਇੱਕ ਤਾਬੂਤ ਸੀ। ਇਸ ਨੂੰ ਕਿਸੇ ਚੀਜ਼ ਦੀ ਤਲਬ ਨਹੀਂ, ਨਾ ਮੇਰੀ, ਨਾ ਮੇਰੀ ਮੁਹੱਬਤ ਦੀ। ਇਹ ਸਿਰਫ ਤੇ ਸਿਰਫ ਕੰਮ ਕਰਨ ਲਈ ਧਰਤੀ ਤੇ ਭੇਜੀ ਹੈ ਰੱਬ ਨੇ। ਇਹ ਸੋਚਦੇ ਸੋਚਦੇ ਉਸ ਦਾ ਸਾਹ ਫੁੱਲਣ ਲੱਗਿਆ। ਇਹ ਸਭ ਮੇਰੇ ਨਾਲ ਹੀ ਕਿਉਂ ਹੋਇਆ? ਉਸ ਦੇ ਸਿਰ ਦਾ ਪਿਛਲਾ ਪਾਸਾ ਭਾਰੀ ਹੋ ਗਿਆ। ਅੱਖਾਂ ਬੋਝਲ ਹੋ ਕੇ ਮਸਾਂ ਹੀ ਬੰਦ ਤੇ ਖੁੱਲ੍ਹ ਰਹੀਆਂ ਸਨ। ਸਕੂਲ ਨਹੀਂ ਜਾਣਾ ਅੱਜ? ਲਓ ਉੱਠੋ, ਚਾਹ ਬਣੀ ਪਈ ਹੈ। ਬਲਜੀਤ ਦੀ ਬੇਵਸ ਜਿਹੀ ਆਵਾਜ਼ ਉਸਨੇ ਸੁਣੀ। ਮੈਂ ਨਹੀਂ ਚਾਹ ਪੀਣੀ। ਕਿਉਂ, ਸਕੂਲ ਨਹੀਂ ਜਾਣਾ? ਬਲਜੀਤ ਨੇ ਫਿਰ ਪੁੱਛਿਆ। ਨਾ। ਇਸ ਤੋਂ ਅੱਗੇ ਨਾ ਬਲਜੀਤ ਨੇ ਪੁੱਛਿਆ ਤੇ ਨਾ ਹੀ ਮਾਸਟਰ ਅਜੈਬ ਨੇ ਕੁਝ ਦੱਸਿਆ। ਸਕੂਲ ਕਿਉਂ ਨਹੀਂ ਜਾਣਾ? ਮਾਸਟਰ ਅਜੈਬ ਨੂੰ ਸੀ ਕਿ ਬਲਜੀਤ ਇਹ ਗੱਲ ਪੁੱਛੇ, ਪਰ ਬਲਜੀਤ ਨੇ ਪੁੱਛੀ ਨਾ। ਇਸ ਗੱਲ ਨੇ ਮਾਸਟਰ ਅੰਦਰ ਧੁਖਦੀ ਧੂਣੀ ਤੇ ਹੋਰ ਤਿਲ ਚੋਲੀ ਧੂੜ ਦਿੱਤੀ। ਉਸ ਦੀ ਛਾਤੀ 'ਚ ਇੱਕ ਗੋਲਾ ਜਿਹਾ ਬਣ ਗਿਆ। ਉਸ ਨੂੰ ਲੱਗਿਆ ਜਿਵੇਂ ਉਸ ਦਾ ਸਾਹ ਘੁੱਟ ਰਿਹਾ ਹੋਵੇ। ਦਿਲ ਕਾਲੇ ਤੇਲ ਵਾਲੇ ਇੰਜਨ ਵਾਂਗ ਡੱਪ-ਡੱਪ ਵੱਜ ਰਿਹਾ ਸੀ। ਉਸ ਦੇ ਗੋਰੇ ਮੱਥੇ ਤੇ ਹਲਕੀ ਸਿੱਲੀ ਪਰਤ ਫਿਰ ਗਈ। ਉਹ ਉੰਬੜ ਵਾਹਿਆਂ ਵਾਂਗ ਉੱਠਿਆ, ਆ ਕੇ ਬੈਠਕ 'ਚ ਬੈੱਡਾਂ ਤੇ ਪੱਖਾ ਛੱਡ ਕੇ ਪੈ ਗਿਆ। ਪੱਖੇ ਦੀ ਹਵਾ ਨਾਲ ਉਸ ਨੂੰ ਕੁਝ ਰਾਹਤ ਮਹਿਸੂਸ ਹੋਈ ਤੇ ਉਹ ਕਿੰਨੀ ਹੀ ਦੇਰ ਗਾਡਰੀ ਨਾਲ ਝੂਲਦੇ ਪੱਖੇ ਵੱਲ ਟਿਕਟਿਕੀ ਲਗਾ ਕੇ ਵੇਖਦਾ ਰਿਹਾ। ਪੱਖੇ ਦੀ ਹਵਾ ਇੱਕ ਨਿੱਘਾ ਭਰਮ ਸਿਰਜ ਰਹੀ ਸੀ, ਜਿਵੇਂ ਪੱਖੇ ਦੇ ਫਰ ਚਲਦੇ-ਚਲਦੇ ਹੌਲੀ-ਹੌਲੀ ਅਚਾਨਕ ਪਿੱਛੇ ਨੂੰ ਚੱਲਣ ਲੱਗਦੇ, ਫਿਰ ਅੱਗੇ ਚੱਲਦੇ ਤੇ ਰੁਕ-ਰੁਕ ਕੇ ਫਿਰ ਪਿੱਛੇ ਨੂੰ ਘੁੰਮ ਰਹੇ ਹੁੰਦੇ। ਉਹਦਾ ਚੇਤਾ ਵੀ ਪਿਛਾਂਹ ਵੱਲ ਘੁੰਮ ਗਿਆ ਸੀ। ਉਮਰ ਦੇ 35 ਵਰ੍ਹੇ ਜੇ ਬਹੁਤੇ ਨਹੀਂ ਹੁੰਦੇ ਤਾਂ ਬਹੁਤੇ ਥੋੜ੍ਹੇ ਵੀ ਨਹੀਂ ਹੁੰਦੇ। ਇਹਨਾਂ 35 ਵਰ੍ਹਿਆਂ 'ਚ ਉਸਨੇ ਕੀ ਖੱਟਿਆ, ਕੀ ਗਵਾਇਆ, ਮਾਸਟਰ ਸੋਚਣ ਲੱਗਿਆ। ਪਹਿਲਾਂ ਬਚਪਨ, ਖੇਡਣ ਕੁੱਦਣ ਦੇ ਦਿਨ, ਫਿਰ ਪ੍ਰਾਇਮਰੀ ਸਕੂਲ, ਫਿਰ ਹਾਈ ਸਕੂਲ, ਫਿਰ ਕਾਲਜ, ਫਿਰ ਬੀਐਡ, ਫਿਰ ਮਾਸਟਰੀ, ਫਿਰ ਵਿਆਹ, ਫਿਰ ਬੱਚੇ ਤੇ ਘਰ ਦਾ ਖਲਜਗਨ।
ਸੈਂਕੜੇ ਲੋਕਾਂ ਨਾਲ ਵਾਹ ਵਾਸਤਾ, ਰਿਸ਼ਤੇ ਨਾਤੇ, ਦੋਸਤੀਆਂ, ਦਫ਼ਤਰ, ਕਿਤੇ ਕੋਈ ਉਹ ਪਲ ਨਹੀਂ ਸੀ ਜਿੱਥੇ ਉਹ ਚੈਨ ਸਕੂਨ ਤੇ ਦਿਲ ਦੀ ਖੁਸ਼ੀ ਨਾਲ ਬੈਠਿਆ ਹੋਵੇ। ਨਫ਼ਰਤਾਂ, ਦੁਸ਼ਮਣੀਆਂ, ਖਾਰਾਂ, ਸਰੀਕੇਬਾਜ਼ੀ, ਸਾਜ਼ਿਸ਼ਾਂ, ਕੰਡਿਆਂ ਨਾਲ ਭਰੇ ਰਸਤੇ, ਉਸਨੂੰ ਲੱਗਦਾ ਇਹਨਾਂ ਸਭ ਨਾਲ ਉਸਦਾ ਅਤੀਤ ਨੱਕੋ ਨੱਕ ਭਰਿਆ ਪਿਆ ਸੀ। ਉਸ ਦੀ ਰੂਹ ਇਉਂ ਛਿੱਲੀ ਗਈ ਸੀ ਜਿਵੇਂ ਤਪਦੀ ਬਲਦੀ ਜ਼ਮੀਨ ਵਿੱਚ ਖੜ੍ਹਾ ਕੋਈ ਮਲੂਕ ਜਿਹਾ ਹਰਾ ਭਰਾ ਬੂਟਾ ਲੂਸਿਆ ਜਾਂਦਾ ਹੈ, ਜਿਵੇਂ ਕੋਈ ਖਰਗੋਸ਼ ਦਾ ਮਖਮਲੀ ਜਿਹਾ ਬੱਚਾ ਤੰਗ ਝਾੜੀਆਂ ਦੀ ਵਾੜ ਚੋਂ ਲੰਘਦਾ ਛਿੱਲਿਆ ਗਿਆ ਹੋਵੇ। ਫਿਰ ਵੀ ਉਹ ਜਿਉਂ ਰਿਹਾ ਸੀ। ਉਸ ਦਾ ਦਿਲ ਕੀਤਾ ਰਾਤ ਦੀ ਬਚੀ ਹੋਈ ਚੋਂ ਇੱਕ ਮੋਟਾ ਜਿਹਾ ਹਾੜਾ ਭਰ ਲਵਾਂ, ਅੰਦਰ ਸੁੱਟਾਂ ਤੇ ਦਿਲ ਤੇ ਚੜ੍ਹੀ ਹੋਈ ਗਹਿਰ ਸਰਫ ਦੀ ਝੱਗ ਵਾਂਗ ਹੇਠਾਂ ਬੈਠ ਜਾਵੇ। ਉਸਨੇ ਆਲੇ ਦੁਆਲੇ ਵੇਖਿਆ, ਰਾਤ ਦੀ ਬਚੀ ਬੋਤਲ ਤੇ ਗਲਾਸ ਬੈੱਡਾਂ ਦੇ ਪਾਵੇ ਨਾਲ ਹੀ ਪਏ ਸਨ। ਸਾਹਮਣੇ ਮੇਜ਼ ਤੇ ਪਾਣੀ ਦੀ ਗੜਵੀ ਵੀ ਪਈ ਸੀ। ਉਹ ਮਲੱਕ ਦੇਣੇ ਉੱਠਿਆ ਤੇ ਉਸਨੇ ਬਾਹਰ ਝੰਬ ਕੇ ਇੱਕ ਮੋਟਾ ਜਿਹਾ ਹਾੜਾ ਪਾਇਆ ਤੇ ਇੱਕੋ ਸਾਹੇ ਅੰਦਰ ਇਉਂ ਸੁੱਟਿਆ ਜਿਵੇਂ ਬਿਮਾਰ ਬੋਤੇ ਦੇ ਅੰਦਰ ਨਾਲ-ਨਾਲ ਕਾੜ੍ਹਾ ਸੁੱਟਿਆ ਜਾਂਦਾ ਹੈ। ਪਲ ਦੀ ਪਲ ਉਸ ਦੇ ਅੰਦਰਲੀ ਗਹਿਰ ਛਣ ਰਹੀ ਸੀ। ਅੰਦਰ ਬਣਿਆ ਗੋਲਾ ਧੁੱਪ 'ਚ ਪਈ ਬਰਫ਼ ਵਾਂਗ ਖੁਰਨ ਲੱਗਿਆ। ਬਾਹਰ ਖੋਲ੍ਹ ਕੇ ਉਹ ਚੁੱਪਚਾਪ ਫਿਰ ਮੂੰਹ ਸਿਰ ਲਪੇਟ ਕੇ ਪੈ ਗਿਆ। ਉਸ ਦੇ ਕੰਨਾਂ 'ਚ ਭੂਆ ਦੇ ਬੋਲ ਗੂੰਜ ਰਹੇ ਸੀ, ਵੇ ਕੀ ਦੱਸਾਂ ਪੁੱਤ, ਤੇਰੀ ਮਾਂ ਨੇ ਤੇਰਾ 28ਵੇਂ ਦਿਨ ਦੁੱਧ ਛੁਡਾ ਦਿੱਤਾ ਸੀ। ਬਸ ਇਹਨੂੰ ਤਾਂ ਭਾਈ ਆਪਣੀ ਦੇਹ ਹੀ ਪਿਆਰੀ ਏ ਪਹਿਲੇ ਦਿਨੋਂ, ਤਾਂ ਹੀ ਤੇ ਤੂੰ ਪਿਚਕਿਆ ਜਿਹਾ ਰਹਿ ਗਿਆ। ਆ ਤੂੰ ਆਪਣਾ ਰਿੰਕੂ ਵੇਖ, ਤੇਥੋਂ 6 ਮਹੀਨੇ ਛੋਟਾ ਹੈ, ਸੁੱਖ ਨਾਲ ਤੇਥੋਂ ਫੁੱਟ ਲੰਮਾ। ਮੈਂ ਤਾਂ ਭਾਈ ਸਾਰੇ ਕੰਮ ਛੱਡ ਛੁਡਾ ਮੁੰਡੇ ਦੀ ਸੇਵਾ 'ਚ ਲੱਗੀ ਰਹਿੰਦੀ ਸੀ। 2.5-2.5 ਕਿੱਲੋ ਦੁੱਧ ਪਿਆਉਂਦੀ ਸੀ ਦਿਹਾੜੀ 'ਚ। ਤੇਰੀ ਮਾਂ ਤਾਂ ਭਾਈ ਅੱਧਾ ਸੇਰ ਮੁੱਲ ਲੈਂਦੀ ਸੀ। ਦੱਸ ਕੀ ਗੰਜੀ ਨਹਾਊ ਤੇ ਕੀ ਨਚੋੜੂ। ਨਾਲੇ ਥੋਡੇ ਕਿਹੜਾ ਘਰੇ ਘਾਟਾ ਸੀ ਕਾਸੇ ਦਾ, ਊਈਂ ਨਿਕੰਮੀ ਸੀ ਬਸ ਇਹ। ਬਸ ਗੱਲਾਂ ਦਾ ਭੋਸੀ ਨਹੀਂ ਪੂਰਾ ਹੋਇਆ ਸਾਰੀ ਉਮਰ ਇਹਤੋਂ ਤਾਂ। ਗੱਲਾਂ ਮਾਰੂ ਮਾਰ ਫੜ ਕੇ ਟਕੇ ਟਕੇ ਦੀਆਂ, ਨਾ ਰੋਟੀ ਦੀ ਨਾ ਟੁੱਕ ਦੀ। ਮੇਰਾ ਭਾਈ ਹਰਾਤਾ ਇਹਨੇ ਬੱਗੇ ਪੈਰਾਂ ਵਾਲੀ ਨੇ। ਮਾੜੀ ਤੀਵੀਂ ਤੇ ਮਾੜੀ ਜ਼ਮੀਨ ਤਾਂ ਜੱਟ ਨੂੰ ਲੈ ਕੇ ਬਹਿ ਜਾਂਦੀ ਏ। ਅਜੈਬ ਦੇ ਸੀਨੇ 'ਚ ਫਿਰ ਗੋਲਾ ਬਣਨ ਲੱਗਿਆ, ਫਿਰ ਨ੍ਹੇਰੀ ਜਿਹੀ ਉੱਠਣ ਲੱਗੀ। ਜਦੋਂ ਹਾੜਾ ਪਾਉਣ ਲੱਗਿਆ ਤਾਂ ਬੋਤਲ ਦੇ ਗਲ 'ਚ ਪਈ ਕੰਗਣੀ ਵੇਖ ਕੇ ਉਸ ਨੂੰ ਰਾਤ ਰੇਡੀਓ ਤੇ ਚੱਲਦਾ ਗਾਣਾ ਯਾਦ ਆਇਆ, ਮੇਰੇ ਗਲ ਦੀ ਗਾਨੀ ਤੈਨੂੰ ਕੈਸੀ ਲੱਗਦੀ ਏ। ਜਿਉਂ ਬੋਤਲ ਛਣਕਾਇਆ ਉਸ ਦੇ ਗਲ ਵਿੱਚ ਕੰਗਣੀ ਵੱਜਦੀ ਏ। ਪਲ ਦੀ ਪਲ ਉਹ ਮੁਸਕਰਾ ਪਿਆ। ਉਸਨੇ ਬੋਤਲ ਦੇ ਗਲ ਨੂੰ ਗਿਲਾਸ ਦੇ ਗਲ ਨਾਲ ਮਿਲਾ ਦਿੱਤਾ। ਹਲਕਾ ਜਿਹਾ ਖੜਾਕ ਹੋਇਆ। ਬਾਹਰ ਵਿੜਕਾਂ ਲੈਂਦੀ ਬਲਜੀਤ ਨੂੰ ਪੱਕ ਹੋ ਗਿਆ ਕਿ ਮਾਸਟਰ ਹੁਣ ਸਾਰੀ ਦਿਹਾੜੀ ਦਾਰੂ ਨਾਲ ਡੱਕ ਕੇ ਪਿਆ ਰਹੂ। ਉਹ ਬੋਲੀ ਕੁਝ ਨਾ। ਉਹ ਚੁੱਪਚਾਪ ਘਰ ਦੇ ਧੰਦੇ ਨਿਬੇੜਦੀ ਰਹੀ। ਅਜੈਬ ਨੂੰ ਆਪਣੇ ਬਚਪਨ ਦੇ ਦਿਨਾਂ ਦੀ ਯਾਦ ਆਉਂਦੀ ਰਹੀ, ਜਿਸ ਨੂੰ ਲੋਕ ਆਪਣਾ ਸੁਨਹਿਰੀ ਬਚਪਨ ਕਹਿੰਦੇ ਸੀ। ਕਿੱਥੇ ਸੀ ਉਹ ਮੇਰਾ ਸੁਨਹਿਰੀ ਬਚਪਨ? ਬਾਪ ਹਰ ਵੇਲੇ ਲੋਹੇ ਦੇ ਫਾਲੇ ਵਾਂਗ ਤਪਿਆ ਰਹਿੰਦਾ। ਖੌਰੇ ਕੀ ਦੁੱਖ ਸੀ ਉਸ ਨੂੰ। ਮਾਂ ਦੀਆਂ 24 ਘੰਟੇ ਗੱਲਾਂ ਹੀ ਨਾ ਖਤਮ ਹੁੰਦੀਆਂ। ਇੱਕ ਤੀਵੀਂ ਆਉਂਦੀ, ਇੱਕ ਜਾਂਦੀ। ਤੀਵੀਆਂ ਨਾਲ ਮਠਿਆਰ ਮਠਿਆਰ ਇਉਂ ਗੱਲਾਂ ਮਾਰਦੀ ਜਿਵੇਂ ਐਦੂੰ ਸਿਆਣੀ ਤੇ ਦਾਨੀ ਤੀਵੀਂ ਬਾਹਰੀਂ ਕੋਈ ਨਾ ਹੋਵੇ। ਜੇ ਵੇਹਲ ਮਿਲਦਾ ਤਾਂ ਭਾਂਡੇ ਭੰਨਣ ਲੱਗ ਜਾਂਦੀ। ਰੋਟੀ ਟੁੱਕ ਬਣਾਉਣ ਦੀ ਮਾਰੀ ਬਿਨਾਂ ਵਜ੍ਹਾ ਹੀ ਖਿਲਾਰਾ ਪਾ ਕੇ ਬਹਿ ਜਾਂਦੀ। ਦਾਲ ਸਬਜ਼ੀ ਸੁੱਖ ਨਾਲ ਘਰੇ ਬਣੀ ਹੀ ਨਹੀਂ ਸੀ। 12 ਮਹੀਨੇ 30 ਦਿਨ ਚਟਣੀ ਚਲਦੀ, ਕਦੇ ਹਰੀਆਂ ਮਿਰਚਾਂ ਦੀ, ਕਦੇ ਲਾਲ ਤੇ ਕਦੇ ਟਿੱਬਿਆਂ ਚੋਂ ਲਿਆਂਦੇ ਚਿੱਬੜਾਂ ਦੀ। ਕਦੇ ਮਾਂ ਦੀ ਧੀ ਤੋਂ ਰੋਟੀਆਂ ਨਹੀਂ ਪੂਰੀਆਂ ਹੋਈਆਂ ਸੀ। ਜੇ ਕਦੇ ਮਾਸਟਰ ਅਜੈਬ ਤੇ ਉਸਦਾ ਛੋਟਾ ਭਾਈ ਸੀਰਾ ਰੋਟੀ ਖਾਣ ਬੈਠ ਜਾਂਦੇ ਤਾਂ ਉਸਦੇ ਸਿਰ 100 ਘੜਾ ਪਾਣੀ ਦਾ ਪੈ ਜਾਂਦਾ, ਸੌ-ਸੌ ਗਾਲ੍ਹਾਂ ਕੱਢਦੀ। ਬਾਪ ਬੰਦੇ ਖਾਣੇ ਦਿਉ ਵਾਂਗ ਆਦਮ ਬੋ ਆਦਮ ਬੋ ਕਰਦਾ ਆਉਂਦਾ, ਜਿਵੇਂ ਦੁਨੀਆ ਦਾ ਸਭ ਤੋਂ ਔਖਾ ਕੰਮ ਸਿਰਫ ਉਸਦੇ ਜ਼ਿੰਮੇ ਹੀ ਆਇਆ ਹੋਵੇ। ਆਉਣ ਸਾਰ ਉਹ ਤੱਤਾ ਪਾਣੀ ਮੰਗਦਾ, ਉਹ ਪਿਆ ਕਰਿਆ। ਮਾਂ ਐਵੇਂ ਹੀ ਝੂਠ ਮਾਰਦੀ। ਪਾਣੀ ਭੁੱਬਲ ਵਰਗਾ ਵੀ ਨਾ ਹੋਇਆ ਹੁੰਦਾ। ਉਹ ਠੇਡਾ ਮਾਰ ਕੇ ਪਾਣੀ ਵਾਲੀ ਟੋਕਣੀ ਕੰਧ ਨਾਲ ਮਾਰਦਾ। ਦੋਵੇਂ ਭਰਾ ਸਿੰਹਾਂ ਵਾਂਗ ਜੁੱਬੜਾਂ 'ਚ ਦੁਬਕ ਜਾਂਦੇ। ਫਿਰ ਗਾਲ੍ਹਾਂ ਦਾ ਮੀਂਹ ਵਰ੍ਹਦਾ, ਪਰ ਮਾਂ ਕਿਹੜਾ ਘੱਟ ਸੀ। ਉਸ ਦੀ ਜ਼ੁਬਾਨ ਬ੍ਰਹਮ ਅਸਤਰ ਵਾਂਗ ਅੱਗ ਉਗਲਦੀ। ਦੁਨੀਆ ਦੇ ਸਭ ਤੋਂ ਜ਼ਹਿਰੀਲੇ ਭੈੜੇ ਸ਼ਬਦ ਉਹ ਆਪਣੀ ਜ਼ੁਬਾਨ 'ਚੋਂ ਕੱਢਦੀ। ਜੇ ਗੱਲ ਕਿਤੇ ਹੋਰ ਵੱਧ ਜਾਂਦੀ ਤਾਂ ਉਹ ਆਪਣੇ ਪੱਟਾਂ ਤੇ ਦੁਹੱਥੜਾ ਮਾਰ ਕੇ ਕੀਰਨੇ ਪਾਉਣ ਲੱਗ ਜਾਂਦੀ। ਦੋਵਾਂ ਦੀ ਅੱਖ ਕਦੋਂ ਲੱਗਦੀ, ਕੋਈ ਪਤਾ ਨਹੀਂ ਸੀ। ਇਹ ਹਰ ਦੂਜੇ ਤੀਜੇ ਦਿਨ ਦਾ ਕਿੱਸਾ ਸੀ। ਇਹ ਨਹੀਂ ਕਿ ਗਰੀਬੀ ਸੀ। ਅਜੈਬ ਦੇ ਬਾਪ ਹੋਰੀਂ ਤਿੰਨ ਭਰਾ ਸੀ। ਤਿੰਨਾਂ ਦੀ ਖੇਤੀ ਇਕੱਠੀ, ਪਰ ਰੋਟੀ ਅੱਡੋ ਅੱਡ ਸੀ। 40 ਕਿੱਲੇ ਪੈਲੀ ਸੀ, ਪਰ ਕਟਾਪੇ ਕੱਟਣ ਦੀ ਉਹਨਾਂ ਦੀ ਆਦਤ ਹੀ ਸੀ। ਤਿੰਨੇ ਪਰਿਵਾਰਾਂ ਦਾ ਨਰਕ ਦੇ ਜੀਵਾਂ ਤੋਂ ਕੋਈ ਬਹੁਤਾ ਫਾਸਲਾ ਨਹੀਂ ਸੀ। ਤਿੰਨੇ ਆਦਮੀ ਦਿਨ ਚੜ੍ਹਦੇ ਹੀ ਮੈਲੇ ਕੁਚੈਲੇ ਕੱਪੜੇ ਪਾਈ ਸੀਰੀਆਂ ਨੂੰ ਲੈ ਕੇ ਮਿੱਟੀ ਨਾਲ ਮਿੱਟੀ ਹੋਣ ਲੱਗ ਪੈਂਦੇ। ਪਿੱਛੋਂ ਤਿੰਨੇ ਤੀਵੀਆਂ ਡੰਗਰਾਂ ਨਾਲ ਡੰਗਰਾਂ ਦੀ ਜੂਨ ਭੋਗਦੀਆਂ, ਆਪਸ 'ਚ ਖਹਿੰਦੀਆਂ, ਨਿਆਣਿਆਂ ਨੂੰ ਵੀ ਨਰਕ ਕੁੰਡ 'ਚ ਡੇਗਣ ਤੇ ਤੁਲੀਆਂ ਹੋਈਆਂ ਸੀ। ਨਾ ਕਿਸੇ ਨੂੰ ਖਾਣ ਦੀ, ਨਾ ਪਹਿਨਣ ਦੀ, ਨਾ ਕਿਤੇ ਜਾਣ ਦੀ ਕੋਈ ਸੁਰਤ ਸੀ, ਨਾ ਵਿਹਲ ਤੇ ਨਾ ਹੀ ਇੱਛਾ ਸੀ। ਜਾਣ ਆਉਣ ਖਾਣ ਪੀਣ ਦੀ ਇੱਛਾ ਨਿਆਣਿਆਂ ਦੀ ਸੀ, ਪਰ ਉਹਨਾਂ ਦੀ ਸੁਣਦਾ ਕੌਣ ਸੀ? ਅਜੈਬ ਹੋਰੀਂ ਦੋ ਭਰਾ ਤੇ ਦੋ ਤਾਇਆਂ ਦੇ ਦੋ ਦੋ ਨਿਆਣੇ ਸੀ। 6 ਜਵਾਕਾਂ ਲਈ ਦੁਨੀਆ ਬੇਗਾਨੀ ਸੀ। ਉਹਨਾਂ ਤੋਂ ਘੱਟ ਜ਼ਮੀਨਾਂ ਵਾਲਿਆਂ ਦੇ ਨਿਆਣਿਆਂ ਦੀ ਹਰ ਚੀਜ਼ ਉਹਨਾਂ ਲਈ ਹਸਰਤ ਦਾ ਅਜੂਬਾ ਸੀ।
ਨਿਆਣੇ ਨਵੀਆਂ ਚੀਜ਼ਾਂ ਲੈ ਕੇ ਆਉਂਦੇ, ਖਾਣ ਦੀਆਂ ਚੀਜ਼ਾਂ, ਨਵੀਆਂ ਜਾਕਟਾਂ, ਨਵੇਂ ਖਿਡੌਣੇ। ਉਹ ਸਾਰੀਆਂ ਚੀਜ਼ਾਂ ਨੂੰ ਘਰ ਦੇ ਕੌਲਿਆਂ ਨਾਲ ਲੱਗ ਕੇ ਵੇਖਣ ਲੱਗਦੇ। ਘਰ ਦੇ ਮਾਹੌਲ ਨੇ ਉਹਨਾਂ ਅੰਦਰ ਇੰਨਾ ਡਰ ਪੈਦਾ ਕਰ ਦਿੱਤਾ ਸੀ ਕਿ ਕਿਸੇ ਬੇਗਾਨੇ ਨਿਆਣੇ ਦੀ ਚੀਜ਼ ਨੂੰ ਉਹ ਹੱਥਾਂ 'ਚ ਫੜਨ ਤੋਂ ਵੀ ਤ੍ਰਹਿੰਦੇ ਸੀ, ਨਾ ਜਾਣੇ ਕਿਤੇ ਟੁੱਟ ਹੀ ਨਾ ਜਾਵੇ। ਲੋਕਾਂ ਦੇ ਜਵਾਕ ਮੇਲੇ ਤੋਂ ਲਿਆਂਦੇ ਟਰੈਕਟਰ, ਵਾਜੇ, ਪੀਪਣੀਆਂ ਨਾਲ ਖੇਡਦੇ ਜਾਂ ਹੱਟ ਤੋਂ ਲਿਆਂਦੇ ਨਵੇਂ ਤਾਸ਼ ਨਾਲ, ਜਿਨ੍ਹਾਂ ਦੇ ਪੱਤਿਆਂ ਤੇ ਪਾਊਡਰ ਲੱਗਿਆ ਹੁੰਦਾ, ਪਰ ਇਹ ਜਵਾਕ ਖੇਡਦੇ ਸੀ ਘਰ ਦੀ ਬਣਾਈ ਲੀਰਾਂ ਦੀ ਖਿੱਦੋ ਨਾਲ, ਮੋਮ ਪਿਘਲਾ ਕੇ ਬਣਾਈ ਪੱਥਰ ਵਰਗੀ ਗੇਂਦ ਨਾਲ ਜਾਂ ਬਾਹਰਲੇ ਘਰੇ ਖੜ੍ਹੀ ਕਿੱਕਰ ਤੋਂ ਵੱਢ ਕੇ ਲਿਆਂਦੇ ਹੋਏ ਖੁੰਡੇ ਨਾਲ ਖਿੱਦੋ ਖੁੰਡੀ ਖੇਡਦੇ। ਸ਼ਾਮ ਨੂੰ ਉਹਦੇ ਬਾਪ ਹੋਰੀਂ ਮੁੜਦੇ, ਮਿੱਟੀ ਨਾਲ ਲਿਬੜੇ ਗੱਡੇ ਤੇ ਬੈਠੇ ਇਉਂ ਲੱਗਦੇ ਜਿਵੇਂ ਪੁਰਾਤਨ ਆਦਿਵਾਸੀ ਵਰ੍ਹਿਆਂ ਬਾਅਦ ਕਿਸੇ ਖੂਨੀ ਜੰਗ ਤੋਂ ਪਰਤ ਰਹੇ ਹੋਣ। ਉਹਨਾਂ ਦੀ ਦਿੱਖ, ਉਹਨਾਂ ਦੀ ਬੋਲਚਾਲ, ਉਹਨਾਂ ਦੀਆਂ ਅੱਖਾਂ ਅੰਦਰਲੀ ਜ਼ਹਿਰ ਨੂੰ ਵੇਖ ਕੇ ਸ਼ਾਇਦ ਹੀ ਕਦੇ ਉਹਨਾਂ ਦੇ ਬਾਪ ਹੋਣ ਵਰਗਾ ਅਹਿਸਾਸ ਕਿਸੇ ਨਿਆਣੇ ਦੇ ਅੰਦਰ ਪਣਪਿਆ ਹੋਵੇ। ਕਦੇ ਕਿਸੇ ਨੇ ਉਹਨਾਂ ਤਿੰਨਾਂ ਨੂੰ ਆਪਣੇ ਨਿਆਣਿਆਂ ਨਾਲ ਗੱਲਬਾਤ ਕਰਦੇ ਨਹੀਂ ਸੀ ਵੇਖਿਆ। ਅਜੈਬ ਨੂੰ ਲੱਗਦਾ ਹੁੰਦਾ ਘਰ ਦੇ ਹਾਲਾਤ ਇੱਕ ਗੱਡੇ ਵਰਗੇ ਹੀ ਸੀ ਜੋ ਇੱਕ ਗਹਿਰੀ ਗਾਰ ਵਿੱਚ ਖੁੱਭਿਆ ਖੜ੍ਹਾ ਸੀ। ਪਰਿਵਾਰ ਦੇ ਕੁੱਲ ਜੀਅ ਉਸ ਗੱਡੇ ਨੂੰ ਧੱਕਣ ਤੇ ਲੱਗੇ ਹੋਏ ਸਨ। ਅਜੈਬ ਤੇ ਉਸਦੇ ਤਾਏ ਦਾ ਮੁੰਡਾ ਜਸਵੰਤ ਦੋਵੇਂ ਹੀ ਵੱਡੇ ਸੀ। ਜਦੋਂ ਛੁੱਟੀਆਂ ਹੁੰਦੀਆਂ ਦੋਵਾਂ ਦੀ ਡਿਊਟੀ ਡੰਗਰ ਸਾਂਭਣ ਤੇ ਲੱਗ ਜਾਂਦੀ। ਉਹ ਛੁੱਟੀਆਂ ਤੋਂ ਪਹਿਲਾਂ ਦਿਨ ਗਿਣਦੇ ਰਹਿੰਦੇ ਸੀ ਕਿ ਚਲੋ 4 ਦਿਨ ਮਾਸਟਰਾਂ ਦੀਆਂ ਝਿੜਕਾਂ ਤੋਂ ਤਾਂ ਖਹਿੜਾ ਛੁੱਟੇ, ਪਰ ਛੁੱਟੀ ਦੇ ਪਹਿਲੇ ਦਿਨ ਹੀ ਡੰਗਰਾਂ ਦਾ ਵੱਗ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਲਿਆ ਦਿੰਦਾ। ਅੜਬ ਮਹੀਆਂ ਦੇ ਮੋੜੇ ਲਾ ਲਾ ਪੈਰਾਂ ਦੀਆਂ ਤਲੀਆਂ ਘਸ ਜਾਂਦੀਆਂ। ਇਹ ਸੀ ਸੁਨਹਿਰੀ ਬਚਪਨ। ਉਹ ਬਚਪਨ ਨੂੰ ਯਾਦ ਕਰਦਾ ਰਿਹਾ। ਤੀਜਾ ਹਾੜਾ ਪਾਉਂਦੇ ਪਾਉਂਦੇ ਉਹਨੂੰ ਵਾਹਵਾ ਨਸ਼ਾ ਹੋ ਗਿਆ ਸੀ। ਛਾਤੀ ਅੰਦਰਲੀ ਗਹਿਰ ਐਵੇਂ ਥੋੜ੍ਹੀ ਜਿਹੀ ਘੱਟ ਹੋਈ ਸੀ। ਉਹਦੇ ਸਿਰ ਦਾ ਭਾਰਾਪਣ ਓਕਣ ਹੀ ਸੀ। ਉਸਨੇ ਟੀਵੀ ਦਾ ਰਿਮੋਟ ਦੱਬਿਆ। ਸਾਹਮਣੇ ਬੇਤਹਾਸ਼ਾ ਭੀੜ ਬਾਜ਼ਾਰ ਵਿੱਚ ਭੱਜੀ ਜਾ ਰਹੀ ਸੀ। ਇਸ ਤੋਂ ਪਹਿਲਾਂ ਕਿ ਕੋਈ ਖਬਰ ਉਹ ਸੁਣਦਾ, ਉਸਨੇ ਚੈਨਲ ਬਦਲ ਦਿੱਤਾ। ਅਗਲੇ ਚੈਨਲ ਤੇ ਹੜ੍ਹਾਂ ਨਾਲ ਡੁੱਬੇ ਪਿੰਡਾਂ ਦਾ ਦ੍ਰਿਸ਼ ਵਿਖਾਇਆ ਜਾ ਰਿਹਾ ਸੀ। ਇੱਕ ਨਿੱਕੀ ਜਿਹੀ ਕਿਸ਼ਤੀ 'ਚ ਦੋ ਨਿਆਣੇ, ਇੱਕ ਮਰੀਅਲ ਜਿਹੀ ਜਨਾਨੀ ਤੇ ਇੱਕ ਬੱਕਰੀ ਪਿੰਡ ਤੋਂ ਕਿਤੇ ਦੂਰ ਜਾ ਰਹੇ ਸੀ। ਉਸਨੇ ਚੈਨਲ ਫੇਰ ਬਦਲਿਆ। ਇੱਕ ਮੋਟੇ ਜਿਹੇ ਢਿੱਡ ਵਾਲਾ ਆਦਮੀ ਆਰਟ ਆਫ ਲਿਵਿੰਗ ਬਾਰੇ ਦੱਸ ਰਿਹਾ ਸੀ। ਉਸ ਦਾ ਚਿੱਤ ਹੋਰੂੰ ਜਿਹਾ ਹੋ ਗਿਆ। ਟੀਵੀ ਬੰਦ ਕਰਕੇ ਉਹ ਮੁੜ ਮੂੰਹ ਸਿਰ ਲਪੇਟ ਕੇ ਪੈ ਗਿਆ। ਮਗਰੋਂ ਬਲਜੀਤ ਆਈ। ਉਹ ਗਲਾਸ ਤੇ ਪਾਣੀ ਵਾਲੀ ਗੜਵੀ ਚੁੱਕ ਕੇ ਲੈ ਗਈ। ਧੰਨਵਾਦ।